ਜੇ ਗੱਲ ਕੀਤੀ ਜਾਵੇ ਸਿਆਸਤ 'ਚ ਆਉਣ ਦਾ ਸਬੱਬ ਕਿਵੇਂ ਦਾ ਬਣਿਆ, ਸਿਆਸਤ 'ਚ ਆਉਣ ਦਾ ਕੀ ਮਕਸਦ ਰਿਹਾ? ਕਿਉਂਕਿ ਚਲੋ ਸਿਆਸੀ ਪਰਿਵਾਰ ਤਾਂ ਸੀਗੇ, ਆਮ ਆਦਮੀ ਪਾਰਟੀ ਦੇ ਵਿੱਚ ਤੁਸੀਂ ਗਏ, ਬਾਅਦ ਦੇ ਵਿੱਚ ਕਿਵੇਂ ਨਾ ਕਿਵੇਂ ਕਰਕੇ ਅਕਾਲੀ ਦਲ ਦੇ ਵਿੱਚ ਵੀ ਆਏ, ਹੁਣ ਇਸ ਵਾਰ ਉਮੀਦਵਾਰੀ ਵੀ ਦਿੱਤੀ ਗਈ ਹੈ। ਕਿਵੇਂ ਸਿਆਸਤ 'ਚ ਆਉਣ ਦਾ ਸਬੱਬ ਕਿਵੇਂ ਦਾ ਬਣਿਆ ਪਹਿਲਾਂ?
ਦੇਖੋ, ਸਿਆਸਤ ਵਿੱਚ ਆਉਣ ਦਾ ਸ਼ੁਰੂ ਤੋਂ ਹੀ, ਬੱਚਾ ਜਦੋਂ ਸੀ ਉਦੋਂ ਤੋਂ ਹੀ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਸਾਹਿਬ ਉਹਨਾਂ ਦਾ ਪਰਿਵਾਰ ਨਾਲ ਨੇੜਤਾ ਰਹੀ, ਆਉਂਦੇ ਰਹੇ ਪਰਿਵਾਰ ਦੇ ਵਿੱਚ। ਹਰ ਖੁਸ਼ੀ ਗਮੀ ਸਾਡੀ ਅੱਗੇ ਹੋ ਕੇ ਉਹਨਾਂ ਨੇ ਉਹ ਰੋਲ ਨਿਭਾਇਆ ਜੋ ਸਾਡੇ ਵੱਡੇ ਵਡੇਰੇ ਨਿਭਾਉਂਦੇ ਨੇ। ਤਾਂ ਉਦੋਂ ਤੋਂ ਹੀ ਉਹਨਾਂ ਦੇ ਨੇੜੇ ਰਹਿਣ ਦਾ ਮੌਕਾ ਮਿਲਿਆ। ਉਹਨਾਂ ਦੇ ਵਿੱਚ ਜੋ ਜਜ਼ਬਾ ਸੀ Punjab ਦੀ ਸੇਵਾ ਵਾਸਤੇ, ਉਹ ਸਿੱਖਦੇ ਮੌਕਾ ਮਿਲਿਆ ਉਹਨਾਂ ਦੇ ਨਾਲ ਰਹਿਣ ਦਾ, ਉਹੀ ਸਿੱਖਦੇ ਰਹੇ। ਤਾਂ ਉਹ ਚੀਜ਼ਾਂ ਅੰਦਰ ਘਰ ਕਰ ਗਈਆਂ। ਤਾਂ ਸ਼ੁਰੂ ਤੋਂ ਹੀ ਜਦੋਂ ਸਾਡੇ ਇਲਾਕੇ ਦੇ ਵਿੱਚ ਧਰਮਕੋਟ ਏਰੀਏ ਵਿੱਚ ਹੜ੍ਹ ਆ ਜਾਂਦੇ ਸਤਲੁਜ ਦੇ ਵਿੱਚ, ਤਾਂ ਉਦੋਂ ਮੇਰੇ ਸਤਿਕਾਰਯੋਗ ਪਿਤਾ ਉਹਨਾਂ ਦੇ ਨਾਲ ਲੋਕਾਂ ਦੀ ਸੇਵਾ ਦੇ ਲਈ ਤੁਰ ਪੈਂਦਾ, ਨਿੱਕਾ ਜਿਹਾ ਹੁੰਦਾ। ਇਹ ਸਾਰਾ ਕੁਝ ਮੈਨੂੰ ਬਾਦਲ ਸਾਹਿਬ ਹੋਣਾ ਵੱਲੋਂ ਮਿਲਿਆ ਹੈ ਗੁੜਤੀ ਦੇ ਵਿੱਚੋਂ। ਫਾਦਰ ਸਾਹਿਬ ਵੀ ਮਤਲਬ ਪਹਿਲਾਂ ਸਰਕਾਰੀ ਵਕੀਲ ਸੀ, ਜਦੋਂ ਦਰਬਾਰ ਸਾਹਿਬ ਤੇ ਹਮਲਾ ਹੋਇਆ ਉਹਨਾਂ ਨੇ ਅਸਤੀਫਾ ਦੇ ਦਿੱਤਾ ਤੇ ਫਿਰ ਉਹ ਵੀ ਪੰਥਕ ਸੇਵਾਵਾਂ ਦੇ ਵਿੱਚ ਅੱਗੇ ਆਏ। ਇਹ ਸ਼ੁਰੂ ਤੋਂ ਹੀ ਮੇਰੇ ਜਿਹੜੇ ਸੰਸਕਾਰਾਂ ਦੇ ਵਿੱਚ ਹੀ ਇਹ ਚੀਜ਼ ਹੈ ਕਿ ਲੋਕਾਂ ਦੀ ਸੇਵਾ ਕਰਨੀ ਹੈ। ਤੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਜਦੋਂ ਵੀ ਕਿਤੇ ਡਿਊਟੀ ਲਾਈ, ਉਹਨੂੰ ਤਨਦੇਹੀ ਨਾਲ ਨਿਭਾਇਆ ਔਰ Punjab ਦੇ ਵਿੱਚ ਮੀਤ ਪ੍ਰਧਾਨ ਵੀ ਯੂਥ ਅਕਾਲੀ ਦਲ ਦਾ ਰਿਹਾ। ਤਾਂ ਸਾਰਿਆਂ ਦੇ ਵਿੱਚ ਵਿਚਰਨ ਦਾ ਮੌਕਾ ਮਿਲਿਆ, ਸਾਰੇ ਇਲੈਕਸ਼ਨਾਂ ਦੇ ਵਿੱਚ ਸੇਵਾ ਕਰਨ ਦਾ ਮੌਕਾ ਮਿਲਿਆ। ਤੇ ਇਹ ਪੁਰਾਣਾ ਇਤਿਹਾਸ ਹੈ ਜੀ।
ਇਹ ਹਲਕਾ ਜਿਹੜਾ ਸੀਗਾ ਧਰਮਕੋਟ ਸੀਗਾ, ਬਾਦਲ ਸਾਹਿਬ ਦਾ ਨਾਲ ਕਿਵੇਂ ਨਾਮ ਕਿਵੇਂ ਲੱਗਿਆ ਬਾਦਲ? ਕਹਿੰਦੇ ਗੁਰਦੇਵ ਸਿੰਘ ਬਾਦਲ, ਇਹ ਨਾਮ ਕਿਵੇਂ ਪਿੱਛੇ ਜੁੜ ਗਿਆ? ਕਿਉਂਕਿ ਬਾਦਲ ਪਿੰਡ ਤਾਂ ਮੁਕਤਸਰ ਹਲਕੇ ਦੇ ਵਿੱਚ ਪੈ ਜਾਂਦਾ I think, ਤੇ ਗੁਰਦੇਵ ਸਿੰਘ ਬਾਦਲ ਹੋਰਾਂ ਨਾਲ ਕਿਵੇਂ ਲੱਗਿਆ ਇਹ ਨਾਮ? ਤੁਹਾਡੇ ਨਾਮ ਦੇ ਪਿੱਛੇ ਵੀ ਬਾਦਲ ਲਾ ਦਿੰਦੇ ਆ, ਰਾਜਵਿੰਦਰ ਸਿੰਘ ਬਾਦਲ ਕਹਿੰਦੇ ਹੈਗਾ, ਤਾਂ ਹਲਕਾ ਧਰਮਕੋਟ।
ਇਸ ਤਰ੍ਹਾਂ ਜੀ ਕਿ ਸਰਦਾਰ ਗੁਰਦੇਵ ਸਿੰਘ ਜੀ ਬਾਦਲ, ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਦੇ ਨਾਲ ਉਹਨਾਂ ਸਮਿਆਂ ਦੇ ਵਿੱਚ ਉਹਨਾਂ ਨੇ ਉਹਨਾਂ ਦੇ ਨਾਲ ਸਾਥ ਨਿਭਾਇਆ, ਜਿਹੜੇ ਸਮੇਂ ਤੇ ਸਟੇਜ ਦੇ ਵਿੱਚ ਜਦੋਂ ਉਹ ਆ ਕੇ ਕਦੇ ਪਿੰਡ 'ਚ ਗੱਲ ਕਰਦੇ ਤਾਂ ਉਦੋਂ ਦੋ ਚਾਰ ਬੰਦੇ ਹੀ ਗੱਲ ਸੁਣਨ ਲਈ ਹੁੰਦੇ ਸੀ। ਉਹਨਾਂ ਸਮਿਆਂ ਦੇ ਵਿੱਚ ਉਹਨਾਂ ਨੇ ਪੰਥ ਦੀ ਗੱਲ ਕੀਤੀ, ਉਹਨਾਂ ਸਮਿਆਂ ਦੇ ਵਿੱਚ ਉਹ ਲੋਕਾਂ ਦੇ ਵਿੱਚ ਰਹੇ, ਲੋਕਾਂ ਦੀ ਕਚਹਿਰੀ ਜਾ ਕੇ ਸ਼੍ਰੋਮਣੀ ਅਕਾਲੀ ਦਲ ਦੀ ਗੱਲ ਕੀਤੀ।
ਠੀਕ ਹੈ।
ਤਾਂ ਇਹ ਉਦੋਂ ਜਦੋਂ ਇਹਨਾਂ ਦਾ ਆਪਸੀ ਰਿਸ਼ਤਾ ਇੰਨਾ ਨੇੜਤਾ ਵਾਲਾ ਹੋ ਗਿਆ, ਤਾਂ ਇਹਨਾਂ ਦੋਵਾਂ ਨੇ ਪੱਗ ਵਟਾਈ ਆਪਸ ਵਿੱਚ, ਜਿਹਨੂੰ ਆਪਾਂ ਕਹਿ ਦਿੰਦੇ ਆ ਭਰਾ ਬਣ ਗਏ।
ਪੱਗ ਵੱਟ ਭਰਾ।
ਜਦੋਂ ਪੱਗ ਵੱਟ ਭਰਾ ਬਣ ਗਏ ਤਾਂ ਇਹਨਾਂ ਦੇ ਨਾਂ ਦੇ ਨਾਲ ਬਾਦਲ ਸਾਹਿਬ ਨੇ ਕਿਹਾ ਵੀ ਤੁਸੀਂ ਵੀ ਅੱਜ ਤੋਂ ਬਾਦਲ ਹੀ ਨਾਂ ਦੇ ਨਾਲ ਲਾਓ। ਤੇ ਸਰਦਾਰ ਗੁਰਦੇਵ ਸਿੰਘ ਬਾਦਲ ਨੇ ਵੀ ਆਪਦਾ ਉਹਨਾਂ ਦੇ ਨਾਂ ਆਪਣੇ ਨਾਂ ਦੇ ਨਾਲ ਬਾਦਲ ਲਾ ਦਿੱਤਾ।
ਹਾਂ ਹੂੰ
ਇਹ ਉਹਨਾਂ ਦਾ ਉਹ ਰਿਹਾ ਹੈਗਾ।
ਇਸ ਵਾਰ ਕਹਿ ਸਕਦੇ ਕਿ ਜਿਵੇਂ ਕਲਾਕਾਰ ਬਹੁਤ ਜ਼ਿਆਦਾ ਇਸ ਸੀਟ ਤੇ ਦੇਖਣ ਨੂੰ ਮਿਲੇ, ਜਿਵੇਂ ਮੁਹੰਮਦ ਸਦੀਕ ਸਾਹਿਬ ਲੰਮਾ ਸਮਾਂ ਗਾਇਕੀ ਦੇ ਵਿੱਚ ਬਿਤਾਇਆ, ਚੰਗੇ ਕਲਾਕਾਰ ਰਹੇ, ਬਾਅਦ ਵਿੱਚ ਮਾਣ ਵੀ ਮਿਲਿਆ ਉਹਨਾਂ ਨੂੰ ਐਮਪੀ ਬਣਨ ਦਾ। ਤੇ ਇਸ ਵਾਰ ਦਾ ਸਿਨੈਰੀਓ ਵੀ ਇਹ ਕਿ ਕਰਮਜੀਤ ਅਨਮੋਲ ਜੀ ਇਸ ਸੀਟ ਤੋਂ ਚੋਣ ਲੜ ਰਹੇ ਆ, ਨਾਲ ਹੀ ਹੰਸਰਾਜ ਹੰਸ ਜੀ ਭਾਜਪਾ ਵੱਲੋਂ ਚੋਣ ਲੜ ਰਹੇ ਆ। ਕਿਵੇਂ ਵੇਖ ਰਹੇ ਹੋ ਸਾਹਮਣੇ ਤੁਹਾਡੇ ਜੋ ਵਿਰੋਧੀ ਜੋ ਚੋਣ ਲੜ ਰਹੇ ਉਹਨਾਂ ਦਾ ਸਿਨੈਰੀਓ ਕਿਵੇਂ ਵੇਖ ਰਹੇ ਹੋ ਸਿੱਧੇ ਮੁਕਾਬਲੇ?
ਦੇਖੋ, ਗੁਰਦਾਸਪੁਰ ਦਾ ਜਿਹੜਾ ਹੈਗਾ ਐਕਸਪੀਰੀਅੰਸ ਲੋਕਾਂ ਦੇ ਸਾਹਮਣੇ ਹੈ। ਅੱਜ ਕੱਲ੍ਹ ਸੋਸ਼ਲ ਮੀਡੀਆ ਔਰ ਜਿਹੜਾ ਮੀਡੀਆ, ਇਲੈਕਟ੍ਰੋਨਿਕਸ ਮੀਡੀਆ ਬੜਾ ਤੇਜ਼ੀ ਨਾਲ ਅੱਗੇ।
ਲੋਕਾਂ ਨੇ ਗੁਰਦਾਸਪੁਰ ਦੇ ਵਿੱਚ ਕਲਾਕਾਰ ਨੂੰ ਟਿਕਟ ਦਿੱਤੀ, election ਜਿਤਾਇਆ, ਪਰ ਉਹ ਵਾਪਸ ਨਹੀਂ ਆਏ, ਉਹਨਾਂ ਨੇ ਲੋਕਾਂ ਦੇ ਵਿੱਚ ਸਾਥ ਨਹੀਂ ਦਿੱਤਾ। ਇਸੇ ਤਰ੍ਹਾਂ ਮੁਹੰਮਦ ਸਦੀਕ ਸਾਹਿਬ ਇੱਥੋਂ ਬਣੇ, ਉਹਨਾਂ ਨੇ ਕੋਈ ਮੁੱਦਾ ਨਹੀਂ ਉਭਾਰਿਆ, ਨਾ ਹੀ ਦੁਬਾਰਾ ਦੁੱਖ ਸੁੱਖ ਦੇ ਵਿੱਚ ਇੱਥੇ ਆਏ। ਤਾਂ ਲੋਕਾਂ ਦਾ ਕਲਾਕਾਰਾਂ ਵੱਲੋਂ ਮਨ ਖੱਟਾ ਹੋ ਚੁੱਕਿਆ। ਲੋਕ ਹੁਣ ਇਸ ਗੱਲ ਨੂੰ ਸਮਝਦੇ ਆ, ਅਸੀਂ ਉਸ ਕੈਂਡੀਡੇਟ ਨੂੰ ਚੁਣਨਾ ਜਿਹੜਾ ਸਾਡੇ ਵਿੱਚੋਂ ਹੋਵੇ ਔਰ ਉਸ ਕੈਂਡੀਡੇਟ ਨੂੰ ਚੁਣਨਾ ਜਿਹੜੀ ਛਵੀ ਜਿਸ ਦੀ ਇਮਾਨਦਾਰੀ ਵਾਲੀ ਹੋਵੇ, ਪਰਿਵਾਰ ਦਾ ਪਿਛੋਕੜ ਹੋਵੇ, ਪੜ੍ਹਿਆ ਲਿਖਿਆ ਹੋਵੇ ਔਰ ਗੱਲ ਜਿਹੜੀ ਮੁੱਦੇ ਉਠਾਉਣੇ ਜਾਣਦਾ ਹੋਵੇ। ਇਹ ਸਾਰੀਆਂ ਗੱਲਾਂ ਨੂੰ ਧਿਆਨ ਦੇ ਵਿੱਚ ਰੱਖਦੇ ਮੈਨੂੰ ਜਿੱਥੇ ਵੀ ਜਾਣਾ, ਲੋਕਾਂ ਤੋਂ ਬੜਾ ਭਰਪੂਰ ਹੁੰਗਾਰਾ ਮਿਲ ਰਿਹਾ ਜੀ। ਤਾਂ ਮੈਨੂੰ ਨਹੀਂ ਲੱਗਦਾ ਕਿ ਇਸ ਵਾਰ ਕਲਾਕਾਰਾਂ ਨੂੰ ਲੋਕ ਵੋਟ ਪਾਉਣਗੇ, ਕਿਉਂਕਿ ਉਹਨਾਂ ਨੇ ਐਕਸਪੀਰੀਅੰਸ ਦੇਖ ਲਿਆ। ਕਲਾਕਾਰ ਆਪਣੇ ਏਰੀਏ ਵਿੱਚ ਬਹੁਤ ਬਹੁਤ ਵਧੀਆ ਤਰੀਕੇ ਨਾਲ ਉਹ ਆਪਦੀ ਕਲਾਕਾਰੀ ਦੇ ਜੌਹਰ ਵਿਖਾ ਸਕਦੇ ਆ, ਪਰ ਇੱਥੇ 5 ਸਾਲ ਆਪਣੇ ਸੁੱਖ ਆਰਾਮ ਛੱਡ ਕੇ ਲੋਕਾਂ ਦੀ ਕਚਹਿਰੀ 'ਚ ਲੋਕਾਂ ਦੇ ਲਈ ਲੜਨਾ ਪੈਣਾ, ਤੇ ਉਹਦੇ ਲਈ ਸਾਨੂੰ ਜੋ ਗੁੜ੍ਹਤੀ ਮਿਲੀ ਹੈ, ਸਾਡਾ ਪਰਿਵਾਰ ਪਹਿਲਾਂ ਪਰਖਿਆ ਹੋਇਆ ਪਰਿਵਾਰ ਹੈ, ਤਾਂ ਅਸੀਂ ਤਾਂ ਰਹਿਣਾ ਹੀ ਲੋਕਾਂ 'ਚ। ਨਾ ਤਾਂ ਮੇਰੇ ਕੋਲੇ ਕੈਨੇਡਾ ਦੀ ਪੀਆਰ ਹੈ, ਨਾ ਅਮਰੀਕਾ ਦੀ ਜਿਹੜੀ ਗ੍ਰੀਨ ਕਾਰਡ ਹੋਲਡਰ ਹੈ ਮੈਂ, ਜਿੱਦਾਂ ਬੀਬੀ ਸਾਹੋ ਕੇ ਉਹ ਗ੍ਰੀਨ ਕਾਰਡ ਹੋਲਡਰ ਨੇ ਅਮਰੀਕਾ ਦੇ, ਉੱਥੇ ਬੱਚੇ ਉਹਨਾਂ ਦੇ, ਸਾਡਾ ਤਾਂ ਸਾਰਾ ਪਰਿਵਾਰ ਹੈ ਤੇ ਅਸੀਂ ਵਿਚਰਾਂਗੇ ਲੋਕਾਂ ਦੇ ਵਿੱਚ।
ਲੋਕ ਲੱਗਦੇ ਨਹੀਂ ਸੀਗੇ, ਲੋਕ ਮੰਗ ਕਰ ਰਹੇ ਸੀ ਕਿ ਲੋਕਲ ਕੈਂਡੀਡੇਟ ਹੋਵੇ, ਕਿਉਂਕਿ ਫਰੀਦਕੋਟ ਹਲਕੇ ਨੂੰ ਲੋਕਲ ਕੈਂਡੀਡੇਟ ਦੀ ਮੰਗ ਕਰ ਰਹੇ ਸੀਗੇ। ਜਦੋਂ ਦਾ ਰਿਜ਼ਰਵ ਬਣਿਆ ਇਹ ਹਲਕਾ, ਬਹੁਤ ਸਾਰਿਆਂ ਦੀ ਮੰਗ ਸੀਗੀ ਕਿ ਉਸ ਤੋਂ ਬਾਅਦ ਤਾਂ ਸਾਨੂੰ ਕੋਈ ਕੈਂਡੀਡੇਟ ਨਹੀਂ ਮਿਲਿਆ ਲੋਕਲ ਉਮੀਦਵਾਰ।
ਬਿਲਕੁਲ ਤੁਹਾਡੀ ਗੱਲ ਸਹੀ ਹੈ। ਲੋਕਾਂ ਦੇ ਵਿੱਚ ਇਹ ਮੰਗ ਸੀਗੀ ਕਿ ਸਾਡਾ ਕੈਂਡੀਡੇਟ ਜਿਹੜਾ ਹੈ ਉਹ ਲੋਕਲ ਹੋਣਾ ਚਾਹੀਦਾ ਔਰ ਮਾਨਯੋਗ ਸ਼੍ਰੋਮਣੀ Akali Dal ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਨੇ ਲੋਕਾਂ ਦੀ ਇਸ ਆਵਾਜ਼ ਨੂੰ ਪਛਾਣਦੇ ਹੋਏ ਸਭ ਤੋਂ ਪਹਿਲਾਂ ਉਹਨਾਂ ਨੇ ਐਲਾਨ ਲੋਕਲ ਕੈਂਡੀਡੇਟ ਦਾ ਕੀਤਾ 10 ਨੂੰ ਉੱਥੋਂ ਮੋਗੇ ਜ਼ਿਲ੍ਹੇ ਦੇ ਵਿੱਚੋਂ ਫਰੀਦਕੋਟ ਲੋਕ ਸਭਾ ਦੇ, ਕਿਉਂਕਿ ਫਰੀਦਕੋਟ ਨਾਨਕੇ ਹੈ, ਮੋਗੇ ਮੇਰੀ ਰਿਹਾਇਸ਼ ਹੈ, ਧਰਮਕੋਟ ਇਲਾਕਾ ਸਾਡਾ ਹਲਕਾ ਆਪਣਾ ਰਿਹਾ, ਤਾਂ ਇਹ ਲੋਕਲ ਕੈਂਡੀਡੇਟ ਦੇ ਤੌਰ ਤੇ ਉਹਨਾਂ ਨੇ ਚੁਣਿਆ। ਇਹ ਬਹੁਤ ਬਹੁਤ ਉਹਨਾਂ ਦਾ ਧੰਨਵਾਦ ਹੈ ਜੀ।
ਤੇ ਜੇ ਗੱਲ ਕੀਤੀ ਜਾਵੇ ਹੰਸਰਾਜ ਹੰਸ ਦੀ, ਇਸ ਵਾਰ ਫਰੀਦਕੋਟ ਤੋਂ ਚੋਣ ਲੜ ਰਹੇ ਆ। ਪਹਿਲਾਂ ਦਿੱਲੀ ਵੈਸਟ ਤੋਂ ਚੋਣ ਲੜ ਕੇ ਆਏ ਸੀਗੇ, ਨਾਰਥ ਵੈਸਟ ਤੋਂ ਚੋਣ ਲੜੀ ਸੀਗੀ, ਹੁਣ ਇਸ ਵਾਰ ਫਰੀਦਕੋਟ ਦੀ ਜ਼ਿੰਮੇਵਾਰੀ ਦਿੱਤੀ ਹੈ ਉਹਨਾਂ ਨੂੰ। ਕਿਵੇਂ ਵੇਖ ਰਹੇ ਹੋ ਕਿ ਦਿੱਲੀ ਤੋਂ ਇੱਥੇ ਭੇਜਿਆ, ਜਲੰਧਰ ਦੇ ਵਸਨੀਕ ਨੇ, ਜਲੰਧਰ ਦਾ ਜਨਮ ਹੋਇਆ, ਦਿੱਲੀ ਦੇ ਵਿੱਚ ਪਹਿਲਾਂ ਐਮਪੀ ਰਹੇ, ਹੁਣ ਫਰੀਦਕੋਟ ਚੋਣ ਲੜ ਰਹੇ, ਕਿਵੇਂ ਵੇਖ ਰਹੇ ਹੋ?
ਦੇਖੋ, ਇਹ ਜਿਹੜਾ ਬੜਾ ਔਖਾ ਰਸਤਾ ਹੈਗਾ, ਪੈਂਡਾ ਬੜਾ ਔਖਾ ਹੈਗਾ। ਅਸੀਂ ਸਮਰਪਿਤ ਹੋ ਕੇ ਜੇ ਲੋਕਾਂ ਦੀ ਸੇਵਾ ਕਰਾਂਗੇ ਤਾਂ ਤਾਂ ਹੀ ਸਾਡਾ ਜਿਹੜਾ ਸਹੀ ਨਿਆਂ ਹੋਏਗਾ, ਜੇ ਲੋਕ ਚੁਣ ਕੇ ਭੇਜਦੇ ਆ ਤਾਂ। ਜਲੰਧਰ ਤੋਂ ਮਾਨਯੋਗ ਸਰਦਾਰ ਸ਼੍ਰੀ ਹੰਸ ਜੀ ਉਹ ਦਿੱਲੀ ਗਏ, ਦਿੱਲੀ ਤੋਂ ਬਣਾਇਆ ਗਿਆ। ਇਸ ਵਾਰ ਮੇਰੇ ਖਿਆਲ ਦੇ ਵਿੱਚ ਤਾਂ ਜੇ ਉਹਨਾਂ ਨੇ ਉੱਥੇ ਹੀ ਕੰਮ ਕੀਤੇ ਸੀ ਤਾਂ ਉਹਨਾਂ ਨੂੰ ਉੱਥੋਂ ਲੜਾਉਣਾ ਚਾਹੀਦਾ ਸੀ। ਦੂਸਰੇ ਇਲਾਕੇ ਦੇ ਵਿੱਚ ਇੰਨੀ ਦੂਰ ਭੇਜਣ ਦਾ ਮੈਨੂੰ ਸਮਝ ਨਹੀਂ ਆਈ ਕਿ ਉਹਨਾਂ ਨੇ ਲੋਕਲ ਕੈਂਡੀਡੇਟ ਉਹਨਾਂ ਨੂੰ ਕੋਈ ਵੀ ਨਹੀਂ ਲੱਭਿਆ। ਇੰਨੇ ਲੋਕ ਸੀ ਲੋਕਲ ਜਿਹੜੇ ਵਰਕਰ ਸੀ ਇਹਨਾਂ ਦੇ ਕੰਮ ਕਰ ਰਹੇ ਕਈ ਸਾਲਾਂ ਤੋਂ, ਉਹਨਾਂ ਸਾਰਿਆਂ ਨੂੰ ਇਹਨਾਂ ਨੇ ਦਰਕਨਾਰ ਕਰਕੇ ਬਾਹਰੋਂ ਉਮੀਦਵਾਰ ਤਾਰਨਾ, ਮੈਂ ਸਮਝਦਾ ਕਿ ਲੋਕਾਂ ਨਾਲ ਇੱਕ ਤਰ੍ਹਾਂ ਦਾ ਵਿਸ਼ਵਾਸਘਾਤ ਹੀ ਕੀਤਾ ਗਿਆ, ਹੋਰ ਨਹੀਂ ਕੁਛ।
ਇਸ ਵਾਰ ਭਾਜਪਾ ਨਾਲ ਨਹੀਂ ਅਲਾਇੰਸ ਤੋਂ ਚੋਣ ਲੜ ਰਹੇ। ਪਿਛਲੀ ਵਾਰ ਸਿਨੈਰੀਓ ਕੁਝ ਹੋਰ ਸੀਗਾ। ਅਕਾਲੀ ਦਲ ਹਮੇਸ਼ਾ ਐਨਡੀਏ ਦਾ ਹਿੱਸਾ ਰਿਹਾ ਲੰਮਾ ਸਮਾਂ। ਜਿਵੇਂ ਕਹਿੰਦੇ ਬਾਦਲ ਸਾਹਿਬ ਕਹਿੰਦੇ ਹੁੰਦੇ ਸੀ ਕਿ 9 ਮਾਸ ਦਾ ਰਿਸ਼ਤਾ, 9 ਮਾਸ ਦਾ ਰਿਸ਼ਤਾ ਟੁੱਟ ਕੇ ਹੁਣ ਅਲੱਗ-ਅਲੱਗ ਚੋਣ ਲੜ ਰਹੇ ਹੋ। ਕਿਵੇਂ ਵੇਖ ਰਹੇ ਹੋ? ਕਿਉਂਕਿ ਭਾਜਪਾ ਦਾ ਤਾਂ ਬਹੁਤ ਵਿਰੋਧ ਹੋ ਰਿਹਾ ਹੈਗਾ ਲਗਾਤਾਰ ਪਿੰਡਾਂ ਦੇ ਵਿੱਚ, ਜਿਵੇਂ ਹੰਸਰਾਜ ਜੀ ਜਾ ਰਹੇ ਆ, ਉਹਨਾਂ ਦਾ ਕਿਸਾਨ ਡਟ ਕੇ ਵਿਰੋਧ ਕਰ ਰਹੇ। ਕਿਵੇਂ ਵੇਖ ਰਹੇ ਹੋ ਇਸ ਵਾਰ ਚੋਣ?
ਬਿਲਕੁਲ ਤੁਹਾਡੀ ਗੱਲ ਸਹੀ ਹੈ। ਸ਼੍ਰੋਮਣੀ ਅਕਾਲੀ ਦਲ ਨੇ ਹਮੇਸ਼ਾ Punjab ਦੇ ਹਿੱਤਾਂ ਨੂੰ ਪਹਿਲ, ਪੰਥ ਦੇ ਸਿਧਾਂਤਾਂ ਨੂੰ ਪਹਿਲ ਦਿੱਤਾ ਤੇ ਇਸੇ ਕਰਕੇ ਇਹ ਜਿਹੜਾ ਸਾਡਾ ਅਲਾਇੰਸ ਹੈ ਉਹ ਨਹੀਂ ਹੋ ਸਕਿਆ, ਕਿਉਂਕਿ ਬਹੁਤ ਸਾਰੇ ਮੁੱਦੇ ਅਹਿਮ ਸੀ ਜਿਨ੍ਹਾਂ ਨੂੰ ਬਿਲਕੁਲ ਹੀ ਲਾਈਟ ਨਹੀਂ ਲਿਆ ਜਾ ਸਕਦਾ ਸੀ, ਜਿਨ੍ਹਾਂ ਵਿੱਚ ਸਾਡੇ ਬੰਦੀ ਸਿੰਘਾਂ ਦੀ ਰਿਹਾਈ ਦਾ ਮੁੱਦਾ, ਐਨਐਸਏ ਦਾ ਮੁੱਦਾ, ਕਿਸਾਨੀ ਦਾ ਮੁੱਦਾ, ਐਮਐਸਪੀ ਉਹਨਾਂ ਦੇ, ਇਹ ਸਾਰੇ ਮੁੱਦੇ ਇਹੋ ਜਿਹੇ ਮੁੱਦੇ ਗੰਭੀਰ ਸੀ। ਜੇ ਖੇਤਰੀ ਪਾਰਟੀ ਉਹਨਾਂ ਬਾਰੇ ਜੋ ਨੁਮਾਇੰਦਗੀ ਕਰ ਰਹੀ ਉਹ ਨਹੀਂ ਸੋਚੇਗੀ ਤਾਂ ਹੋਰ ਕੌਣ ਸੋਚੇਗਾ? ਤਾਂ ਮਾਨਯੋਗ ਪਾਰਟੀ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਨੇ ਸੀਨੀਅਰ ਲੀਡਰਸ਼ਿਪ ਦੇ ਨਾਲ ਇਹ ਰਾਏ ਕਰਕੇ ਉਹਨਾਂ ਨੇ ਇਹ ਗੱਲ ਸਪਸ਼ਟ ਕਰ ਦਿੱਤੀ ਕਿ ਜੇ ਤਾਂ ਇਹਨਾਂ ਗੱਲਾਂ ਦੇ ਉੱਤੇ ਭਾਜਪਾ ਮੰਨੇਗੀ ਤਾਂ ਭਾਜਪਾ ਨਾਲ ਅਸੀਂ ਸਮਝੌਤਾ ਜਾਰੀ ਰੱਖਾਂਗੇ, ਜੇ ਨਹੀਂ ਮੰਨੇਗੀ ਤਾਂ ਬਿਲਕੁਲ ਅਸੀਂ ਇਕੱਲੇ ਲੜਾਂਗੇ, ਬਿਨਾਂ ਕਿਸੇ ਅਸੀਂ ਸਵਾਰਥ ਤੋਂ ਲੜਾਂਗੇ। ਔਰ ਇਹ ਸਾਨੂੰ ਇਸ ਗੱਲ ਦਾ ਮਾਣ ਹੈ ਕਿ ਉਹਨਾਂ ਨੇ ਇਹ ਬਹੁਤ ਵਧੀਆ ਫੈਸਲਾ ਲਿਆ। ਲੋਕਾਂ ਤੋਂ ਸਾਨੂੰ ਇਸ ਗੱਲ ਦਾ ਭਰਪੂਰ ਸਮਰਥਨ ਮਿਲ ਰਿਹਾ।
ਕਿਸਾਨੀ ਮੁੱਦਿਆਂ ਤੇ ਤੁਹਾਡੇ ਕੀ ਵਿਚਾਰ ਨੇ? ਜਿਵੇਂ ਹੁਣ ਬਾਰਡਰਾਂ ਤੇ ਵੀ ਕੁਝ ਕਿਸਾਨ ਬੈਠੇ ਨੇ, ਭਾਵੇਂ ਕੁਝ ਜਥੇਬੰਦੀਆਂ ਬੈਠੇ ਨੇ, ਕੁਝ Punjab ਦੇ ਅੰਦਰ ਰੋਸ ਪ੍ਰਦਰਸ਼ਨ ਕਰ ਰਹੀਆਂ ਨੇ। ਮੁੱਖ ਮੰਗ ਕਹਿੰਦੇ ਐਮਐਸਪੀ ਤੇ ਗਰੰਟੀ ਚਾਹੀਦੀ ਆ, ਬੀਮਾ ਯੋਜਨਾ ਵਰਗੀ ਯੋਜਨਾਵਾਂ ਚਾਹੀਦੀਆਂ ਨੇ, ਕਿਸਾਨਾਂ ਨੂੰ ਇਨਸਾਫ ਮਿਲਣਾ ਚਾਹੀਦਾ ਜਿਹੜੇ ਪਿਛਲੇ ਅੰਦੋਲਨ ਦੇ ਵਿੱਚ ਸ਼ਹੀਦ ਹੋ ਗਏ। ਕਿਵੇਂ ਵੇਖ ਰਹੇ ਹੋ ਇਹਨਾਂ ਮੰਗਾਂ ਨੂੰ? ਕੀ ਲੱਗਦਾ ਕਿ ਜਾਇਜ਼ ਮੰਗਾਂ ਤੇ ਕੀ ਹੱਲ ਹੋਣਾ ਚਾਹੀਦਾ ਉਹਨਾਂ ਦਾ?
ਦੇਖੋ, ਹਮੇਸ਼ਾ ਸ਼੍ਰੋਮਣੀ ਅਕਾਲੀ ਦਲ ਨੇ ਆਪਣੀ ਜਦੋਂ ਵੀ Punjab ਦੇ ਵਿੱਚ ਸੱਤਾ ਸੰਭਾਲੀ ਹੈ ਤਾਂ ਉਹਨਾਂ ਨੇ ਕਿਸਾਨੀ ਔਰ ਮਜ਼ਦੂਰਾਂ ਨੂੰ, ਇਹਨਾਂ ਦੇ ਹਿੱਤਾਂ ਨੂੰ ਪਹਿਲ ਦਿੱਤੀ, ਲਗਭਗ ਸਾਰੇ ਵਰਗਾਂ ਦੇ ਹਿੱਤ ਨੂੰ ਉਹਨਾਂ ਨੇ ਪਹਿਲ ਦਿੱਤੀ। ਤਾਂ ਕਿਸਾਨਾਂ ਦੇ ਨਾਲ ਬਾਦਲ ਸਾਹਿਬ ਨੇ ਹਮੇਸ਼ਾ ਉਹਨਾਂ ਦੇ ਜਦੋਂ ਵੀ ਕੋਈ ਪਾਲਿਸੀ ਬਣੀ ਹੈ Punjab ਦੇ ਵਿੱਚ, ਉਹਨਾਂ ਦੇ ਹਿੱਤਾਂ ਨੂੰ ਮੁੱਖ ਰੱਖ ਕੇ ਬਣੀ ਹੈ। ਉਹਦੇ ਲਈ ਮੇਰੇ ਖਿਆਲ ਨਾਲ ਜੋ ਕਿਸਾਨਾਂ ਦੇ ਲਈ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਸਾਹਿਬ ਨੇ ਕੀਤਾ, ਸ਼੍ਰੋਮਣੀ ਅਕਾਲੀ ਦਲ ਨੇ ਕੀਤਾ, ਹੋਰ ਕਿਸੇ ਪਾਰਟੀ ਨੇ ਉਹ ਨਹੀਂ ਕੀਤਾ। ਕਿਉਂਕਿ Punjab ਖੇਤਰੀ ਪਾਰਟੀ ਜਿਹੜੀ ਸ਼੍ਰੋਮਣੀ ਅਕਾਲੀ ਦਲ ਹੈ, ਉਹ ਖੁਦ ਇਸ ਗੱਲ ਨੂੰ ਅਹਿਸਾਸ, ਉਹਨੂੰ ਡੂੰਘਾ ਅਹਿਸਾਸ ਹੈ ਕਿ ਕਿਸਾਨ ਜਿਹੜਾ ਹੈ ਉਹ Punjab ਹੈ, Punjab ਜਿਹੜਾ ਹੈ ਕਿਸਾਨੀ ਤੇ ਆਧਾਰਿਤ ਜਿਹੜਾ ਇੱਕ ਸਾਡਾ ਸੂਬਾ ਹੈ। ਤਾਂ ਫਿਰ ਅਸੀਂ ਕਿਸੇ ਵੀ ਤਰੀਕੇ ਨਾਲ ਇਹਨਾਂ ਨੂੰ ਅਣਗਹਿਲੀ ਨਹੀਂ ਇਹਨਾਂ ਲਈ ਵਰਤ ਸਕਦੇ। ਤਾਂ ਜਦੋਂ ਵੀ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਬਣੀ ਹੈ, ਕਿਸਾਨੀ ਹਿੱਤਾਂ ਨੂੰ ਹਮੇਸ਼ਾ ਪਹਿਲ ਦਿੱਤੀ ਗਈ ਹੈ, ਭਾਵੇਂ ਸਾਰੇ ਵਰਗਾਂ ਦੇ ਹਿੱਤਾਂ ਨੂੰ ਪਹਿਲ ਦਿੱਤੀ ਗਈ ਹੈ, ਪਰ ਕਿਸਾਨਾਂ ਨੂੰ ਪੂਰਾ ਸਤਿਕਾਰ ਮਿਲਦਾ ਰਿਹਾ।
ਅੱਜ ਜਿਹੜੇ ਕਿਸਾਨ ਮੇਰੇ ਭਰਾ ਉੱਥੇ ਬੈਠੇ ਰੁਲ ਰਹੇ ਨੇ, ਜਿਨ੍ਹਾਂ ਦੀ ਗੱਲ ਨਹੀਂ ਕੋਈ ਸੁਣ ਰਹੇ, ਔਰ ਅੱਜ ਬੀਜੇਪੀ ਨੂੰ ਵੀ ਇਸੇ ਗੱਲ ਦਾ ਵਿਰੋਧ ਕਰਨਾ ਪੈ ਰਿਹਾ ਵੀ ਜੇ ਉਹ ਕਿਸਾਨਾਂ ਨੂੰ ਬਿਲਕੁਲ ਉਹ ਟਿੱਚ ਜਾਣ ਰਹੇ ਆ ਤਾਂ। ਪਰ Punjab ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਹਮੇਸ਼ਾ ਕਿਸਾਨ ਔਰ Punjab ਔਰ ਸ਼੍ਰੋਮਣੀ ਅਕਾਲੀ ਦਲ, ਅਗਰ ਤਿੰਨਾਂ ਨੂੰ ਇਕੱਠੇ ਕਰ ਦਿੱਤਾ ਜਾਵੇ ਤਾਂ ਇੱਕ ਸ਼੍ਰੋਮਣੀ ਅਕਾਲੀ ਦਲ ਬਣਦਾ। ਉਹ ਆਪਣਾ ਰੋਲ ਬਾਖੂਬੀ ਸ਼੍ਰੋਮਣੀ ਅਕਾਲੀ ਨਿਭਾ ਰਿਹਾ ਔਰ ਹਮੇਸ਼ਾ ਕਿਸਾਨੀ ਔਰ ਮਜ਼ਦੂਰਾਂ ਨੂੰ ਨਾਲ ਲੈ ਕੇ, ਵਪਾਰੀਆਂ ਨੂੰ ਨਾਲ ਲੈ ਕੇ ਇਕੱਠੇ ਤੁਰਨ ਦੀ ਜਿਹੜੀ ਹੈਗੀ ਹੈ ਇੱਕ ਭਾਈਚਾਰਕ ਸਾਂਝ ਬਣਾ ਕੇ ਚੱਲਣ ਦੀ ਸਮਰੱਥਾ ਹੈ, ਉਹ ਸਿਰਫ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ।
ਜੇ ਗੱਲ ਕੀਤੀ ਜਾਵੇ ਇਸ ਵਾਰ ਦੇ election ਦੀ, ਸ਼੍ਰੋਮਣੀ ਅਕਾਲੀ ਦਲ ਖੇਤਰੀ ਪਾਰਟੀ ਹੈ ਤੇ Punjab ਦੇ ਵਿੱਚ ਹੀ ਚੋਣ ਲੜ ਰਹੀ ਹੈ ਇਸ ਵਾਰ, ਜੋ 14 ਸੀਟਾਂ ਕਹਿ ਸਕਦੇ ਸਮੇਤ ਚੰਡੀਗੜ੍ਹ, ਅਤੇ ਐਤਕੀ ਭਾਜਪਾ ਦੇ ਨਾਲ ਜੋ ਚੋਣ ਨਹੀਂ ਲੜੀ ਜਾਵੇਗੀ। ਪਰ ਜੇ ਕਿਸਾਨੀ ਮੁੱਦਿਆਂ ਤੇ ਗੱਲ ਕੀਤੀ ਜਾਵੇ, ਕਿਸਾਨੀ ਮੁੱਦਿਆਂ ਨੂੰ ਕਿਵੇਂ ਵੇਖ ਰਹੇ ਹੋ ਕਿ ਜੋ ਉਹਨਾਂ ਦੇ MSP ਵਰਗੇ ਮੁੱਦੇ ਨੇ ਉਹ, ਕਿਉਂਕਿ ਫਰੀਦਕੋਟ ਹਲਕੇ ਦੀ ਗੱਲ ਕੀਤੀ ਜਾਵੇ ਤਾਂ ਬਹੁਤ ਕਿਸਾਨੀ ਬੈਲਟ ਨਾਲ ਜੁੜਿਆ ਹੋਇਆ, ਇੱਥੋਂ ਦੀ ਜਥੇਬੰਦੀਆਂ ਹੀ ਜਿਹੜਾ ਵੱਧ ਚੜ੍ਹ ਕੇ ਬਾਰਡਰ ਦੇ ਉੱਤੇ ਬੈਠੀ ਹੋਈ ਆ, ਉਸ ਮੁੱਦਿਆਂ ਦਾ ਹੱਲ ਕੀ ਹੋਣਾ ਚਾਹੀਦਾ ਤੇ ਕੇਂਦਰ ਸਾਹਮਣੇ ਕਿਵੇਂ ਗੱਲ ਰੱਖੋਗੇ ਆਪਣੇ ਜੇ ਸੰਸਦ ਦੇ ਵਿੱਚ ਪਹੁੰਚਦੇ ਹੋ ਤਾਂ?
ਦੇਖੋ, MSP ਜਿਹੜੀ ਹੈ, ਕਿਸਾਨਾਂ ਦੀ ਜਿਹੜੀ ਮੰਗ ਹੈ, ਉਹ ਬਿਲਕੁਲ ਜਾਇਜ਼ ਹੈ ਔਰ ਇਹ ਮੰਨ ਲੈਣੀ ਚਾਹੀਦੀ ਹੈ ਸੈਂਟਰ ਨੂੰ। ਇਹਦੇ ਵਿੱਚ ਕੋਈ ਸ਼ੱਕ ਨਹੀਂ ਕਿ ਉਹਨਾਂ ਦੀਆਂ ਜਿੰਨੀਆਂ ਮੰਗਾਂ ਸੀਗੀਆਂ ਉਹਨਾਂ ਦੀਆਂ ਜਾਇਜ਼ ਹੈ, ਪਰ ਇੱਕ ਸੁਖਾਵਾਂ ਮਾਹੌਲ ਬਣਾ ਕੇ ਉਹਨਾਂ ਦੀਆਂ ਗੱਲਾਂ ਨੂੰ ਉਹਨਾਂ ਦੀ ਗੱਲ ਸੁਣਨੀ ਚਾਹੀਦੀ ਸੀ ਔਰ ਉਹਦੇ ਤੇ ਅਮਲ ਕਰਨਾ ਚਾਹੀਦਾ ਸੀ।
ਹੂੰ ਹੂੰ
ਤਾਂ ਆ ਪਾਰਟੀ ਜਿਹੜੀ Punjab ਦੀ ਇਸ ਸਮੇਂ ਸੱਤਾਧਰ ਪਾਰਟੀ ਹੈ, ਹੁਣ ਆਮ ਆਦਮੀ ਪਾਰਟੀ, ਉਸਨੇ ਵੀ ਕਿਸਾਨਾਂ ਨਾਲ ਧ੍ਰੋਹ ਕਮਾਇਆ। ਉਹਨਾਂ ਨੇ ਕਿਸਾਨਾਂ ਦੀਆਂ ਜਿਹੜੀਆਂ ਨਹੀਂ ਮੰਨੀਆਂ ਗੱਲਾਂ।
ਹੂੰ
ਪਰ ਸ਼੍ਰੋਮਣੀ ਅਕਾਲੀ ਦਲ ਵੱਲੋਂ ਅਗਰ ਮੈਨੂੰ ਚੁਣ ਕੇ ਭੇਜਿਆ ਜਾਂਦਾ ਹੈ ਲੋਕ ਸਭਾ ਦੇ ਵਿੱਚ, ਤਾਂ ਮੈਂ ਕਿਸਾਨੀ ਮੁੱਦੇ, ਜਿਸ ਦੇ ਵਿੱਚ MSP ਹੋ ਗਈ ਔਰ ਕਿਸਾਨਾਂ ਦੀ ਜਿੱਦਾਂ ਫਸਲਾਂ ਦੇ ਡਾਈਵਰਸੀਫਿਕੇਸ਼ਨ ਹੈ, ਸਾਨੂੰ ਲੋੜ ਹੈ Punjab ਦੇ ਵਿੱਚ ਇਸ ਸਮੇਂ ਵੱਖ-ਵੱਖ ਸਾਡੀ ਜਿਹੜੀ ਖੇਤੀ ਆਧਾਰਿਤ ਜਿਹੜੀਆਂ ਹੈਗੀਆਂ ਨੇ ਉਹ ਖੇਤੀ ਕਰਨ ਦੀ, ਵੱਖ-ਵੱਖ ਫਸਲਾਂ ਦੇ ਆਧਾਰਿਤ ਖੇਤੀ ਕਰਨ ਦੀ।
ਹੂੰ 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 ਹੂੰ
ਇੱਕੋ ਹੀ ਅਸੀਂ ਉਹਦੇ ਨਾਲ ਚੱਲ ਕੇ ਕਦੇ ਵੀ Punjab ਦੇ ਕਿਸਾਨਾਂ ਨੂੰ ਖੁਸ਼ਹਾਲ ਨਹੀਂ ਬਣਾ ਸਕਾਂਗੇ। ਤਾਂ ਬਹੁਤ ਸਾਰਾ ਵਧੀਆ ਇੱਕ ਪਲਾਨ ਹੈ Punjab ਦੇ ਲਈ ਮਾਨਯੋਗ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਦਾ ਕਿ ਅਸੀਂ ਫਸਲੀ ਵਿਭਿੰਨਤਾ ਨੂੰ, ਪਾਣੀ ਦੇ ਨਿੱਘਰ ਰਹੇ ਜਿਹੜਾ ਉਹਦਾ ਪੱਧਰ ਹੈ, ਉਹਨਾਂ ਸਾਰੀਆਂ ਨੂੰ ਗੱਲਾਂ ਨੂੰ ਧਿਆਨ 'ਚ ਰੱਖਦੇ ਹੋਏ Punjab ਦੇ ਲਈ ਕੋਈ ਚੰਗਾ ਜਿਹੜਾ ਰੂਪਰੇਖਾ ਉਹ ਉਲੀਕੀ ਜਾਏਗੀ, ਉਹ ਸੈਂਟਰ ਦੇ ਵਿੱਚ ਬਕਾਇਦਾ ਉਹਦੀ ਦਲੀਲ ਦੇ ਨਾਲ ਉਹਦੀ ਆਵਾਜ਼ ਬੁਲੰਦ ਕੀਤੀ ਜਾਏਗੀ।
ਹੂੰ ਹੂੰ ਹੂੰ। ਸੰਸਦ ਦੇ ਵਿੱਚ ਪੰਥਕ ਕਿਹੜਾ ਮੁੱਦਾ ਮੁੱਖ ਤੌਰ ਤੇ ਚੱਕਿਆ ਗਿਆ? ਆਮ ਤੌਰ ਤੇ ਬੰਦੀ ਸਿੰਘਾਂ ਦਾ ਮੁੱਦਾ ਲਗਾਤਾਰ ਸੰਸਦ ਦੇ ਵਿੱਚ ਗੂੰਜ ਰਿਹਾ, ਹਰਸਿਮਰਤ ਕੌਰ ਬਾਦਲ ਹੋਰਾਂ ਨੇ ਬਹੁਤ ਵਾਰ ਚੱਕਿਆ ਉਹ ਮੁੱਦਾ। ਹੋਰ ਕਿਹੜਾ ਮੁੱਦਾ ਹੋਵੇਗਾ? ਕਿਉਂਕਿ ਮੈਨੀਫੈਸਟੋ ਲਗਾਤਾਰ ਅਕਾਲੀ ਦਲ ਜਾਰੀ ਕਰਨ ਜਾ ਰਹੀ ਹੈ ਥੋੜ੍ਹੇ ਦਿਨਾਂ ਤੱਕ, ਉਹਨਾਂ ਵੱਲੋਂ ਕਿ ਪੰਥਕ ਮੁੱਦੇ, ਪੰਜਾਬੀ ਸੂਬਾ ਕਹਿ ਸਕਦੇ ਕਿ ਜੇ ਅਨੰਦਪੁਰ ਸਾਹਿਬ ਦਾ ਜੋ ਮਤਾ ਸੀਗਾ ਸੂਬਿਆਂ ਨੂੰ ਵੱਧ ਅਧਿਕਾਰ ਦਾ ਗੱਲ ਕਰ ਰਿਹਾ, ਤੁਹਾਡੇ ਮੁਤਾਬਕ ਕੀ ਲੱਗਦਾ ਕਿ ਸੂਬਿਆਂ ਦੇ ਵੱਧ ਅਧਿਕਾਰ ਹੋਣੇ ਚਾਹੀਦੇ ਆ ਕਿ ਜਿਹੜਾ ਸ਼੍ਰੋਮਣੀ ਅਕਾਲੀ ਦਲ ਜਦ ਭਾਜਪਾ ਦੇ ਵਿੱਚ ਸੀਗਾ ਉਦੋਂ ਇਹ ਸੂਬਿਆਂ ਦੇ ਵੱਧ ਅਧਿਕਾਰ ਕਹਿੰਦੇ ਯਾਦ ਨਹੀਂ ਆਏ। ਹੁਣ ਦੁਬਾਰਾ ਜਦ ਵੱਖ ਹੋਇਆ ਤਾਂ ਹੁਣ ਸੂਬੇ ਦੇ ਵੱਧ ਅਧਿਕਾਰ ਦੀ ਗੱਲ ਕਰ ਰਹੇ। ਤੁਹਾਡਾ ਕੀ ਕਹਿਣਾ?
ਦੇਖੋ, ਮੈਂ ਪਹਿਲਾਂ ਵੀ ਬੇਨਤੀ ਕੀਤੀ ਕਿ ਸ਼੍ਰੋਮਣੀ ਅਕਾਲੀ ਦਲ ਨੇ ਹਮੇਸ਼ਾ Punjab ਦੇ ਹਿੱਤਾਂ ਦੀ ਰਾਖੀ ਦੇ ਲਈ ਇਹਨਾਂ ਸਿਧਾਂਤਾਂ ਦੇ ਉੱਤੇ ਹੀ ਖੜ ਕੇ ਪਹਿਰਾ ਦਿੱਤਾ ਹੈ। ਜਦੋਂ ਵੀ Punjab ਤੇ ਕੋਈ ਬਿਪਤਾ ਪਈ ਹੈ ਤਾਂ ਸ਼੍ਰੋਮਣੀ ਅਕਾਲੀ ਦਲ ਨੇ ਅੱਗੇ ਵੀ ਆਇਆ ਔਰ ਬਲੀਦਾਨ ਵੀ ਦਿੱਤਾ। ਤਾਂ ਇਹ ਜਿਹੜਾ ਇਹ ਅਹਿਮ ਗੱਲ ਹੈ ਜਿਹੜੀ ਸਟੇਟ ਨੂੰ ਵੱਧ ਅਧਿਕਾਰ ਦੇਣ ਦੀ, ਇਹ ਬਿਲਕੁਲ ਇਹ ਜਾਇਜ਼ ਵੀ ਹੈ। ਔਰ ਸਾਡੇ ਅੱਗੇ ਇਕੱਲਾ ਇਹੀ ਮੁੱਦਾ ਨਹੀਂ ਹੈਗਾ Punjab ਨੂੰ, ਸਟੇਟਾਂ ਨੂੰ ਵੱਧ ਅਧਿਕਾਰ ਦੇਣ ਦਾ। ਸਾਡੇ ਅੱਗੇ ਹੋਰ ਵੀ ਮੁੱਦੇ ਨੇ। ਸਾਡੇ ਗੁਰੂ ਘਰਾਂ ਦੇ ਉੱਤੇ ਇਸ ਸਮੇਂ ਸੈਂਟਰ ਵੱਲੋਂ ਜਿਹੜਾ ਉਹਨਾਂ ਤੇ ਮਾੜੀ ਅੱਖ ਰੱਖੀ ਜਾ ਰਹੀ ਆ, ਉਹਨਾਂ ਨੂੰ ਆਪਦੇ ਅਧਿਕਾਰ ਖੇਤਰ 'ਚ ਲੈਣ ਲਈ ਇਹ ਤਿਆਰ ਬੈਠੇ ਨੇ। ਸਾਡੇ ਲਈ ਇਹ ਬੜਾ ਵੱਡਾ ਮੁੱਦਾ ਹੈ ਕਿ ਅਸੀਂ ਪੰਥ ਨੂੰ ਬਚਾਉਣਾ ਹੈ, ਗੁਰੂ ਘਰਾਂ ਦੀ ਜਿਹੜੀ ਹੈਗੀ ਹੈ ਉਹਨਾਂ ਦੀ ਮਰਿਆਦਾ ਬਹਾਲ ਰੱਖਣੀ ਹੈ, ਤਾਂ ਸ਼੍ਰੋਮਣੀ ਅਕਾਲੀ ਦਲ ਨੂੰ ਤਕੜਾ ਕਰਨਾ ਪਏਗਾ, ਨਹੀਂ ਤਾਂ ਗੁਰੂ ਘਰਾਂ ਦੀ ਜਿਹੜੀ ਮਰਿਆਦਾ ਹੈ ਉਹ ਬਹਾਲ ਨਹੀਂ ਰਹੇਗੀ, ਉਹ ਮਰਿਆਦਾ ਭੰਗ ਹੋਏਗੀ। ਉਹ ਭਾਵੇਂ ਝਾੜੂ ਵਾਲੀ ਸਰਕਾਰ ਹੈ, ਭਾਵੇਂ ਉਹ ਬੀਜੇਪੀ ਹੈ, ਭਾਵੇਂ ਕਾਂਗਰਸ ਹੈ, ਇਹਨਾਂ ਤਿੰਨਾਂ ਨੇ ਹਮੇਸ਼ਾ ਪੰਥ ਦੇ ਵਿਰੋਧੀ ਕਾਰਜ ਕੀਤੇ ਔਰ ਸਾਡੀ ਨਸਲਕੁਸ਼ੀ ਕਰਨ ਦੀ ਹਮੇਸ਼ਾ ਕੋਸ਼ਿਸ਼ ਕੀਤੀ। ਅਸੀਂ ਆਪਦੀ ਨਸਲਕੁਸ਼ੀ ਕਿਸੇ ਕੀਮਤ ਤੇ ਨਹੀਂ ਹੋਣ ਦੇਣੀ। ਪੰਥ ਦੀ ਚੜ੍ਹਦੀ ਕਲਾ ਲਈ ਅਸੀਂ ਜੋ ਬਲੀਦਾਨ ਦੇਣਾ ਪਿਆ ਉਹ ਦੇਵਾਂਗੇ।
ਜਾਣਕਾਰੀ ਮਿਲ ਰਹੀ ਆ ਕਿ ਬੇਅੰਤ ਸਿੰਘ ਤੇ ਬਿਮਲ ਕੌਰ ਖਾਲਸਾ ਦੇ ਜੋ ਪੁੱਤਰ ਨੇ ਉਹ ਵੀ ਚੋਣ ਲੜ ਰਹੇ ਨੇ, ਫਰੀਦਕੋਟ ਹਲਕੇ ਤੋਂ ਚੋਣ ਲੜ ਰਹੇ ਨੇ। ਤੁਸੀਂ ਪੰਥਕ ਮੁੱਦੇ ਦੀ ਗੱਲ ਕਰ ਰਹੇ ਹੋ, ਕਿ ਲੱਗਦਾ ਨਹੀਂ ਕਿ ਉਹਨਾਂ ਨੂੰ ਵੀ ਇਕੱਠੇ ਕਰਕੇ ਦੋਵੇਂ ਪਾਰਟੀਆਂ ਨੂੰ, ਦੋਵੇਂ ਉਮੀਦਵਾਰਾਂ ਨੂੰ ਇਕੱਠੇ ਹੋ ਕੇ ਚੋਣ ਲੜਨੀ ਚਾਹੀਦੀ ਜੇ ਪੰਥਕ ਮੁੱਦਿਆਂ ਤੇ ਵਾਕਈ ਹੱਲ ਚਾਹ ਰਹੇ ਹੋ ਤਾਂ?
ਅਸੀਂ ਬਿਲਕੁਲ ਤਿਆਰ ਹਾਂ, ਉਹ ਸਾਡੇ ਨਾਲ ਬੈਠ ਕੇ ਗੱਲ ਕਰਨ ਤੇ ਬਿਲਕੁਲ ਅਸੀਂ ਸਾਰਿਆਂ ਨੂੰ ਨਾਲ ਲੈ ਕੇ ਚੱਲਣ ਦੇ ਲਈ ਤਿਆਰ ਹਾਂ। ਤੇ ਕਿਸੇ ਵੀ ਗੱਲ ਦੇ ਵਿੱਚ ਸਾਡੇ ਵਿੱਚ ਇਹ ਨਹੀਂ ਹੈ, ਕਿਉਂਕਿ ਮਾਨਯੋਗ ਪ੍ਰਧਾਨ ਸਾਹਿਬ ਨੇ ਹਮੇਸ਼ਾ ਨਾਲ ਲੈ ਕੇ ਚੱਲਣ ਦਾ ਹੀ ਹਮੇਸ਼ਾ ਤਹੱਈਆ ਕੀਤਾ ਹੈ ਕਿ ਆਪਦੇ ਪਰਿਵਾਰ ਨੂੰ ਖਿੰਡੇ ਹੋਏ ਨੂੰ ਨਾਲ ਲਿਆ ਜਾਵੇ। ਪਰ ਜਿੱਥੇ ਗੱਲ ਆ ਜਾਏਗੀ ਕਿ ਕਿਸੇ ਹੋਰ ਏਜੰਸੀਆਂ ਵੱਲੋਂ ਉਮੀਦਵਾਰ ਖੜੇ ਕਰਨ ਦੀ, ਉੱਥੇ ਸਾਨੂੰ ਸੁਚੇਤ ਰਹਿਣ ਦੀ ਲੋੜ ਹੈ। ਇਹ ਦੇਖਣਾ ਪਏਗਾ ਕਿ Punjab ਦੇ ਹਿੱਤ ਦੇ ਵਿੱਚ ਪਾਰਟੀ ਜਿਹੜੀ ਹੈ ਉਹ ਕਿਹੜੀ ਪਾਰਟੀ ਹੈ। ਸੋ ਸ਼੍ਰੋਮਣੀ ਅਕਾਲੀ ਦਲ ਹਮੇਸ਼ਾ Punjab ਦੇ ਲਈ ਜਵਾਬਦੇਹ ਰਿਹਾ ਤੇ ਹਮੇਸ਼ਾ Punjab ਦੇ ਹਿੱਤਾਂ ਲਈ, ਚੜ੍ਹਦੀ ਕਲਾ ਲਈ ਕੰਮ ਕਰਦਾ ਰਹੇਗਾ।
Punjab ਜਿਵੇਂ ਬਾਰਡਰੀ ਸੂਬਾ ਗਾ, ਬਾਰਡਰ ਨਾਲ ਲੱਗਦਾ ਫਰੀਦਕੋਟ ਦੇ ਜੇ ਇੱਕ ਹਲਕੇ ਦੀ ਗੱਲ ਕੀਤੀ, ਇੱਕ ਹਲਕਾ ਛੱਡ ਕੇ ਪਰਲੇ ਪਾਸੇ ਪਾਕਿਸਤਾਨ ਦਾ ਬਾਰਡਰ ਹੈ। ਹਲਕੇ ਦੇ ਵਿੱਚ ਦੇਖਿਆ ਕਿ ਨਸ਼ੇ ਦਾ ਬਹੁਤ ਵਧਿਆ ਪਿਆ ਹੈ। ਇਸ ਬਾਜ਼ਾਰਾਂ ਦੇ ਵਿੱਚ ਵੀ ਲੋਕ ਕਹਿ ਰਹੇ ਨੇ, ਲੋਕਾਂ ਦੇ ਰਿਵਿਊ ਇਹ ਹੈ ਕਿ ਨਸ਼ੇ ਤੇ ਠੱਲ ਪੈਣੀ ਚਾਹੀਦੀ ਹੈ। ਪਿੰਡਾਂ ਦੇ ਵਿੱਚ ਵੀ ਲੋਕਾਂ ਦੇ ਇਹੀ ਰਿਵਿਊ, ਜਿਵੇਂ ਤੁਸੀਂ ਪਿਛਲੇ ਪਿੰਡ ਜਾ ਕੇ ਆਏ, ਉੱਥੇ ਵੀ ਲੋਕ ਇਹ ਕਹਿ ਰਹੇ ਸੀ ਕਿ ਪਿੰਡਾਂ ਦੇ ਵਿੱਚ ਨਸ਼ਾ ਬਹੁਤ ਵੱਧ ਚੁੱਕਿਆ ਹੈ। ਇਸ ਨੂੰ ਲੈ ਕੇ ਕੀ ਆਵਾਜ਼ ਹੋਊਗੀ ਸੰਸਦ ਦੇ ਵਿੱਚ, ਹੱਲ ਕੀ ਹੋਵੇਗਾ? ਕੀ ਲੱਗਦਾ ਕਿ ਨਰਿੰਦਰ ਮੋਦੀ ਜਾਂ ਅਮਿਤ ਸ਼ਾਹ ਹੋਰਾਂ ਵਰਗਿਆਂ ਨੂੰ ਕਿਸੇ ਨੂੰ ਮਿਲ ਕੇ ਇਸ ਦਾ ਹੱਲ ਲੱਭਿਆ ਜਾਊਗਾ, ਕੀ ਹੋਵੇਗਾ?
ਬਿਲਕੁਲ, ਬਿਲਕੁਲ, ਇਹਦਾ ਹੱਲ ਜਿਹੜਾ ਹੈਗਾ ਉਹ ਲੱਭਿਆ ਵੀ ਜਾਏਗਾ, ਉਹਦੇ ਤੇ ਡੂੰਘਾਈ ਦੇ ਨਾਲ, ਬਰੀਕੀ ਦੇ ਨਾਲ ਕੰਮ ਵੀ ਕੀਤਾ ਜਾਏਗਾ। ਅਸਲ ਵਿੱਚ ਗੱਲ ਕੀ ਹੁੰਦੀ ਹੈ, ਅਗਰ ਸਾਡਾ ਜਿਹੜਾ ਮਨੋਰਥ ਸਾਫ਼ ਹੈ, ਸਾਡਾ ਅਗਰ ਕੋਈ ਜਿਹੜਾ ਤਹੱਈਆ ਅਸੀਂ ਕੀਤਾ ਉਹ ਲੋਕ ਸੇਵਾ ਦਾ, ਤਾਂ ਉਹਦੇ ਲਈ ਕੋਈ ਢੁਕਵੇਂ ਹੱਲ ਵੀ ਜਿਹੜੇ ਉਹ ਕੱਢੇ ਜਾ ਸਕਦੇ ਆ। ਅਗਰ ਮੈਂ ਸਿੰਸੀਅਰ ਹੋ ਕੇ ਆਪਣੇ ਲੋਕਾਂ ਨੂੰ, ਜਿਨ੍ਹਾਂ ਦੇ ਵਿੱਚ ਮੈਂ ਅੱਜ ਆ ਰਿਹਾ ਹੈਗਾ, ਇਹਨਾਂ ਦੀਆਂ ਮੁਸ਼ਕਲਾਂ ਨੂੰ ਆਪਣਾ ਸਮਝਾਂਗਾ, ਨੌਜਵਾਨੀਆਂ ਜਿਹੜੇ ਨਸ਼ੇ 'ਚ ਗਲਤਾਨ ਹੋਏ ਪਏ ਉਸ ਨੂੰ ਕੱਢਣ ਦੀ ਕੋਸ਼ਿਸ਼, ਜੇ ਮੇਰਾ ਇਰਾਦਾ ਪੱਕਾ ਹੈ, ਜੇ ਮੈਂ ਅੰਦਰੋਂ ਢਿੱਡੋਂ ਸਾਫ਼ ਹੈ, ਤੇ ਉਹਦਾ ਹੱਲ ਵੀ ਕੱਢਾਂਗੇ। ਜੇ ਮਤਲਬ ਕਿ ਜਿਸ ਤਰ੍ਹਾਂ ਹੁਣ ਅੱਜ ਦੀ ਪਾਰਟੀ ਕਰ ਰਹੀ ਹੈਗੀ ਹੈ, ਇਹ ਖੁਦ ਹੀ ਉਹਨਾਂ ਨੂੰ ਸੁਰੱਖਿਆ ਦੇ ਰਹੀ ਹੈ, ਆਪਦੇ ਉਹਦੇ ਹੇਠ, ਆਪਦੀ ਸੁਰੱਖਿਆ ਹੇਠ ਇਹ ਨਸ਼ੇ ਵਰਤਾ ਜਿਹੜੇ ਹੈਗੇ ਵਿਕਵਾ ਰਹੀ ਹੈ, ਤਾਂ ਇਹ ਚੀਜ਼ਾਂ ਜਿਹੜੀਆਂ ਸਾਨੂੰ ਬਿਲਕੁਲ ਸ਼ੋਭਾ ਨਹੀਂ ਦਿੰਦੀਆਂ। ਦੇਖੋ, ਅਸੀਂ Punjab ਨੂੰ ਬਚਾਉਣ ਲਈ ਤੁਰੇ ਹਾਂ। ਜੇ Punjab ਨੂੰ ਬਚਾਉਣਾ ਤੇ ਸਾਡੇ ਇਰਾਦੇ ਨੇਕ ਔਰ ਸਾਫ਼ ਹੋਣੇ ਚਾਹੀਦੇ ਹੈ ਔਰ ਸਾਡੇ ਮਜ਼ਬੂਤ ਇਰਾਦੇ ਹੋਣੇ ਚਾਹੀਦੇ ਕਿ ਅਸੀਂ ਵਾਕਈ ਇਹ ਕੰਮ ਕਰਨਾ। ਉਹਦੇ ਲਈ ਬੜੀਆਂ ਪਾਲਿਸੀਜ਼ ਨੇ। ਜੇ ਅਸੀਂ ਸਾਫ਼ ਹਾਂ ਔਰ ਜੇ ਅਸੀਂ ਇਕਾਗਰ ਹਾਂ ਉਹਨਾਂ ਮੁੱਦਿਆਂ ਨੂੰ ਲੈ ਕੇ, ਤੇ ਫਿਰ ਜ਼ਰੂਰ ਉਹਦਾ ਹੱਲ ਵੀ ਅਸੀਂ ਕੱਢਾਂਗੇ। ਉਹਦੀਆਂ ਬਹੁਤ ਪਾਲਿਸੀਜ਼ ਨੇ, ਕਦੇ ਫੇਰ ਆਪਾਂ ਬੈਠ ਕੇ ਤੁਹਾਡੇ ਨਾਲ ਡਿਸਕਸ ਜਦੋਂ ਸਮਾਂ ਹੋਏਗਾ।
ਫਰੀਦਕੋਟ ਦੇ ਵਿੱਚ ਸੇਮ ਵਾਲਾ ਇਲਾਕਾ, ਬਹੁਤ ਸੇਮ ਲੋਕਾਂ ਨੂੰ ਝੱਲਣੀ ਪੈ ਰਹੀ ਹੈ ਇਸ ਇਲਾਕੇ ਦੇ ਵਿੱਚ, ਬਹੁਤ ਸੇਮ ਆ, ਉਸ ਨੂੰ ਲੈ ਕੇ ਕੀ ਹੱਲ ਸਮਝ ਰਹੇ ਹੋ?
ਦੇਖੋ, ਹੁਣ ਸੇਮ ਤਾਂ ਜਦੋਂ ਤੋਂ ਬਾਦਲ ਸਾਹਿਬ ਦੀ ਸਰਕਾਰ ਬਣੀ ਹੈ, ਸੇਮ ਇਧਰੋਂ ਖਤਮ ਕਰ ਦਿੱਤੀ ਗਈ ਹੈ ਕਾਫੀ ਹੱਦ ਤੱਕ। ਇੱਥੇ ਪਹਿਲਾਂ ਰਤੀਲੀ ਸਾਰੀ ਇਹ ਜ਼ਮੀਨ ਹੁੰਦੀ ਸੀ, ਤਾਂ ਬਾਦਲ ਸਾਹਿਬ ਨੇ ਮੋਘੇ ਲਵਾਏ ਇੱਥੇ, ਤੇ ਅੱਜ ਉਦੋਂ 20-20 ਹਜ਼ਾਰ ਠੇਕੇ ਹੁੰਦੇ ਸੀ ਆ ਜ਼ਮੀਨਾਂ ਦੇ, ਤੇ ਅੱਜ ਜਿਹੜਾ ਉਹ 70,000 ਠੇਕੇ ਜਿਹੜਾ ਠੇਕਾ ਹੈ ਜ਼ਮੀਨ ਦਾ ਪਰ ਏਕੜ। ਇਹ ਤਾਂ ਹੀ ਸੰਭਵ ਹੋ ਪਾਇਆ ਜੇ ਸ਼੍ਰੋਮਣੀ Akali Dal ਨੇ ਆਪਦੇ ਸਮੇਂ ਤੇ ਸਹੀ ਤਰੀਕੇ ਦੇ ਨਾਲ ਕੰਮ ਕੀਤਾ। ਤੇ ਇਸ ਲਈ ਮੈਂ ਇਹ ਤੁਹਾਡੇ ਚੈਨਲ ਦੇ ਰਾਹੀਂ ਬੇਨਤੀ ਕਰਦਾ ਕਿ ਖੇਤਰੀ ਪਾਰਟੀ ਨੂੰ ਮਜ਼ਬੂਤ ਕਰੋ। ਸ਼੍ਰੋਮਣੀ Akali Dal Punjab ਦੇ ਕਿਸਾਨੀ, Punjab ਦੇ ਮਜ਼ਦੂਰ ਵਰਗ ਔਰ ਵਪਾਰੀ ਵਰਗ, ਨੌਜਵਾਨ ਵੀਰ, ਸਾਡੀਆਂ ਧੀਆਂ ਭੈਣਾਂ ਔਰ ਜਿਹੜੇ ਉਹਨਾਂ ਦੇ ਅੱਛੇ ਰੁਜ਼ਗਾਰ ਦੇ ਲਈ ਸਾਨੂੰ ਬਹੁਤ ਕੁਝ ਕੰਮ ਕਰਨ ਦੀ ਲੋੜ ਹੈ। ਨੌਜਵਾਨ ਜਿਹੜੇ ਸਾਡੇ ਨੇ, ਉਹਨਾਂ ਦੇ ਉੱਤੇ ਕੰਮ ਕਰਨ ਦੀ ਲੋੜ ਹੈ। ਜਿਹੜੇ ਸਾਡੇ ਬੰਦੀ ਸਿੰਘ ਨੇ, NSA ਦਾ ਐਕਟ ਜਿਹੜਾ, ਇਹਨਾਂ ਸਾਰਿਆਂ ਤੇ ਕੰਮ ਕਰਨ ਦੀ ਲੋੜ ਹੈ। ਤੇ ਉਹਦੇ ਲਈ ਸਾਨੂੰ ਮਜ਼ਬੂਤ ਕਰੋ ਤਾਂ ਕਿ ਅਸੀਂ ਇਹਦੀ ਦਲੀਲ ਦੇ ਨਾਲ ਇਹਨਾਂ ਮਸਲਿਆਂ ਦਾ ਹੱਲ ਕਰਵਾ ਸਕੀਏ।
ਫਰੀਦਕੋਟ ਹਲਕੇ ਦੇ ਲਈ ਕਿਹੜੀ ਸੁਗਾਤ ਸੋਚ ਕੇ ਬੈਠੇ ਹੋ ਕਿ ਪਹਿਲੀ ਪਹਿਲ ਦੇ ਆਧਾਰ ਤੇ ਇਹ ਰੱਖਾਂਗੇ? ਕਿਉਂਕਿ ਹਰ ਕੋਈ ਐਮਪੀ ਕੁਛ ਨਾ ਕੁਛ ਸੁਗਾਤ ਸੋਚਦਾ, ਪਹਿਲਾਂ ਮਨ ਦੇ ਵਿੱਚ ਰੱਖ ਲੈਂਦਾ, ਜਿੱਤ ਹਾਰ ਬਾਅਦ ਦੀ ਗੱਲ ਹੈ, ਭਾਵੇਂ ਹਸਪਤਾਲ ਹੁੰਦਾ ਜਾਂ ਐਜੂਕੇਸ਼ਨ, ਤੁਹਾਡੇ ਮਨ ਦੇ ਵਿੱਚ ਕੀ ਹੈ?
ਮੇਰੇ ਇਹ ਹੈ ਜੀ, ਇੱਕ ਤਾਂ ਅਸੀਂ ਨੌਜਵਾਨਾਂ ਦੇ ਲਈ ਜਿਹੜੇ ਬੇਰੁਜ਼ਗਾਰ ਨੇ, ਜਿਹੜੇ ਸਾਡੇ ਮਾਈਗ੍ਰੇਟ ਹੋ ਰਹੇ ਹੈਗੇ ਆ ਬਾਹਰਲੇ ਮੁਲਕਾਂ ਨੂੰ, ਉਹਨਾਂ ਦੇ ਚੰਗੇ ਭਵਿੱਖ ਦੇ ਲਈ ਅਸੀਂ ਇੱਥੇ ਅੱਛੇ ਉਹਨਾਂ ਦੇ ਲਈ ਪ੍ਰੋਜੈਕਟ ਲੈ ਕੇ ਆਈਏ, ਇੰਡਸਟਰੀ ਵਗੈਰਾ ਲੈ ਕੇ ਆਈਏ। ਫਿਰ ਵਾਹਗਾ ਬਾਰਡਰ ਹੈ, ਹੁਸੈਨੀਵਾਲਾ ਬਾਰਡਰ ਹੈ, ਇੱਧਰਲੇ ਪਾਸੇ ਰਸਤੇ ਇਹ ਖੁਲਵਾਉਣ ਦੀ ਕੋਸ਼ਿਸ਼ ਕਰੀਏ ਤਾਂ ਕਿ ਜਿਹੜਾ ਸਾਡੇ Punjab ਦੇ ਨਾਲ ਉਹਨਾਂ ਦਾ ਵਪਾਰ ਦਾ ਆਦਾਨ ਪ੍ਰਦਾਨ ਹੈ ਉਹ ਹੋ ਸਕੇ ਔਰ ਖੁਸ਼ਹਾਲੀ ਹੋ ਸਕੇ। ਇਸ ਤੋਂ ਇਲਾਵਾ ਐਜੂਕੇਸ਼ਨ ਤੇ ਕੰਮ ਕਰਨ ਵਾਲਾ, ਵਾਤਾਵਰਣ ਤੇ ਕੰਮ ਕਰਨ ਵਾਲਾ, ਬਹੁਤ ਸਾਰੇ ਇਹੋ ਜਿਹੇ ਮੁੱਦੇ ਨੇ ਜਿਹੜੇ ਸੰਜੀਦਗੀ ਭਾਲਦੇ ਨੇ, ਉਹਨਾਂ ਦੇ ਉੱਤੇ ਬੜੀ ਸੰਜੀਦਗੀ ਦੇ ਨਾਲ ਪਹਿਰਾ ਦੇ ਕੇ ਕੰਮ ਕੀਤਾ ਜਾਏਗਾ।
ਪਾਰਟੀਆਂ ਵੱਲੋਂ ਮੁੜ ਤੋਂ ਮੈਨੀਫੈਸਟੋ ਜਾਰੀ ਕੀਤਾ, ਕੇਂਦਰੀ ਪਾਰਟੀਆਂ ਵੱਲੋਂ, ਜਿੰਨੇ ਵੀ ਕਿਸੇ ਸੱਤਾਧਾਰੀ ਆ ਜਾਂ ਵਿਰੋਧੀ ਧਿਰਾਂ, ਕਹਿੰਦੇ ਕਿ ਉਹਦੇ ਵਿੱਚ ਫ੍ਰੀ ਦੀ ਚੀਜ਼ਾਂ ਜ਼ਿਆਦਾ ਦੇਣ ਦੀ ਗੱਲ ਕਰ ਰਹੇ ਆ, ਕੋਈ ਨੌਕਰੀਆਂ ਦਾ ਵਾਅਦਾ ਕਰ ਰਿਹਾ, ਇੰਨੀ ਨੌਕਰੀ ਦੇਵਾਂਗੇ, ਪਰ ਲੋਕ ਨਾ ਖੁਸ਼ ਨੇ। ਕੀ ਲੱਗਦਾ ਕਿ ਵਾਕਈ ਉਹਨਾਂ ਤੇ ਦੁਬਾਰਾ ਤੋਂ ਯਕੀਨ ਕਰਨਾ ਚਾਹੀਦਾ ਜੋ ਫ੍ਰੀ ਦੀ ਚੀਜ਼ਾਂ ਦੀ ਗੱਲ ਕਰ ਰਹੇ?
ਦੇਖੋ, ਫ੍ਰੀ ਜਿਹੜਾ ਹੈਗਾ, ਜਿਹੜਾ ਲੋੜਵੰਦ ਤੱਕ ਅਗਰ ਕੋਈ ਲੋੜ ਪਵੇ ਤਾਂ ਇਹ ਪੰਜਾਬ ਦਾ ਇੱਕ ਵਿਰਸਾ ਰਿਹਾ ਹੈਗਾ ਸਿੱਖ ਇਤਿਹਾਸ ਦਾ ਕਿ ਉਹਦੀ ਭੁੱਖੇ ਨੂੰ ਅੰਨ ਇਹ ਜਿਹੜਾ ਦੇਣਾ ਔਰ ਜਿਹੜਾ ਮਕਾਨ ਦੇਣਾ ਕਿਸੇ ਜਿਹਦੇ ਸਿਰ ਤੇ ਛੱਤ ਨਹੀਂ, ਇਹ ਸਾਡੇ ਫਰਜ਼ ਬਣਦੇ ਨੇ। ਲੋੜਵੰਦ ਤੱਕ ਉਹਦਾ ਫਾਇਦਾ ਪਹੁੰਚਣਾ ਇਹ ਜ਼ਰੂਰੀ ਹੈ। ਪਰ ਪ੍ਰੋਬਲਮ ਇਹ ਆ ਜਾਂਦੀ ਹੈ ਜਦੋਂ ਅਸੀਂ ਮਤਲਬ ਉਸ ਚੀਜ਼ ਦਾ ਉਹ ਵੀ ਫਾਇਦਾ ਉਠਾਉਣ ਲੱਗ ਜਾਂਦੇ ਨੇ ਜਿਹੜੇ ਬੰਦੇ ਬਿਲਕੁਲ ਸਮਰੱਥ ਹੁੰਦੇ ਨੇ। ਲੋੜਵੰਦ ਦੇ ਲਈ ਹਮੇਸ਼ਾ ਮੈਂ ਸਮਝਦਾ ਹਾਂ ਕਿ ਇਹ ਕੋਈ ਨਾ ਕੋਈ ਪਾਲਿਸੀ ਬਣਦੀ ਰਹਿਣੀ ਚਾਹੀਦੀ ਹੈ, ਪਰ ਉਹਨੂੰ ਇਸ ਕਰਕੇ ਨਹੀਂ ਉਹ ਪਾਲਿਸੀ ਬਣਾਉਣੀ ਚਾਹੀਦੀ ਕਿ ਬਦਲੇ ਵਿੱਚ ਅਸੀਂ ਵੋਟਾਂ ਲੈਣੀਆਂ। ਇਸ ਕਰਕੇ ਬਣਾਉਣੀ ਚਾਹੀਦੀ ਹੈ ਕਿ ਉਹ ਵਾਕਿਆ ਹੀ ਉਹ ਲੋੜਵੰਦ ਹੈ, ਸਾਨੂੰ ਉਹਦੇ ਨਾਲ ਖੜਨ ਦਾ ਸਾਡਾ ਫਰਜ਼ ਹੈ, ਉਹਦੇ ਲਈ ਕੁਝ ਕਰਨ ਦਾ ਸਾਡਾ ਫਰਜ਼ ਹੈ।
ਸ਼ੁਕਰੀਆ ਰਾਜਵਿੰਦਰ ਜੀ।
ਧੰਨਵਾਦ ਜੀ, thank you.
ਤਾਂ ਇਹ ਸਨ ਸਾਡੇ ਨਾਲ ਰਾਜਵਿੰਦਰ ਸਿੰਘ ਧਰਮਕੋਟ। ਲਗਾਤਾਰ ਪ੍ਰਚਾਰ ਜਾਰੀ ਆ, ਕੁਝ ਵਾਅਦੇ ਵੀ ਕਿਤੇ ਨਾ ਕਿਤੇ ਕਰਦੇ ਨਜ਼ਰ ਆਏ, ਪੰਥਕ ਮੁੱਦਿਆਂ ਤੇ ਗੱਲਬਾਤ ਕਰਨ ਦੀ ਲੋੜ ਆ ਤੇ ਉਹਨਾਂ ਵੱਲੋਂ ਕਿਹਾ ਗਿਆ ਕਿ ਸੰਸਦ ਦੇ ਵਿੱਚ ਜਾਂਦੇ ਹਾਂ ਤਾਂ ਫਰੀਦਕੋਟ ਦੇ ਬਹੁਤ ਸਾਰੇ ਮੁੱਦੇ ਚੱਕੇ ਜਾਣ, ਭਾਵੇਂ ਸੇਮ ਵਰਗਾ ਮੁੱਦਾ ਹੋ ਗਿਆ ਜਾਂ ਐਜੂਕੇਸ਼ਨ ਦੇਣ ਦਾ, ਇਹ ਤਮਾਮ ਮੁੱਦੇ ਸੰਸਦ ਦੇ ਵਿੱਚ ਚੱਕੇ ਜਾਣਗੇ ਅਤੇ ਨਤੀਜਾ ਪਤਾ ਲੱਗਿਆ ਕਿ ਜਦ 1 ਜੂਨ ਨੂੰ ਲੋਕ ਵੋਟ ਪਾਉਣਗੇ ਤੇ 4 ਜੂਨ ਨੂੰ ਕੀ ਨਤੀਜੇ ਨਿਕਲਣਗੇ।